ਅਮਰੀਕਾ ਨੇ ਕਿਹੜੇ-ਕਿਹੜੇ ਮੁਲਕਾਂ ਤੇ ਕਿੰਨਾ-ਕਿੰਨਾ ਟੈਰਿਫ ਜਿਹੜਾ ਵਾ ਉਹ ਲਾਇਆ ਵਾ, ਇਹ ਇੱਕ ਬਹੁਤ ਵੱਡਾ ਸਵਾਲ ਹੈ। ਮੈਂ ਇੱਥੇ ਦੱਸਣਾ ਚਾਹੁੰਦਾ ਵਾਂ ਕਿ ਅਮਰੀਕਾ ਨੇ ਟੈਰਿਫ ਜਿਹੜਾ ਲਾਇਆ ਵਾ ਉਹ 10% ਤੋਂ ਲੈ ਕੇ ਕਰੀਬ 41% ਟੈਰਿਫ ਲਾਇਆ ਵਾ। ਸਭ ਤੋਂ ਵੱਧ ਟੈਰਿਫ ਸੀਰੀਆ ਦੇ ਉੱਤੇ 41% ਲਾਇਆ ਗਿਆ ਵਾ, ਲਾਓਸ ਤੇ 40% ਤੇ ਮਿਆਂਮਾਰ ਦੇ ਉੱਤੇ ਵੀ 40%, ਸਵਿਟਜ਼ਰਲੈਂਡ ਦੇ ਉੱਤੇ 39%, ਇਰਾਕ ਤੇ, ਸਰਬੀਆ ਤੇ ਕੈਨੇਡਾ ਤੇ 35% ਟੈਰਿਫ ਅਮਰੀਕਾ ਨੇ ਲਾਇਆ ਵਾ। ਸਾਊਥ ਏਸ਼ੀਆ ਦੇ ਵਿੱਚ ਇੰਡੀਆ ਤੇ 25%, ਪਾਕਿਸਤਾਨ ਤੇ 19% ਤੇ ਬੰਗਲਾਦੇਸ਼ ਤੇ ਕਰੀਬ 20% ਟੈਕਸ ਲਾਇਆ ਗਿਆ। ਇਹ ਟੈਕਸ ਜਿਹੜਾ ਵਾ ਅਗਸਤ 7 ਤੋਂ ਲਾਗੂ ਹੋਵੇਗਾ। ਪਹਿਲਾਂ ਅਗਸਤ 1 ਤੋਂ ਲੱਗਣਾ ਸੀ, ਲੇਕਿਨ ਜਿਹੜੀ ਕਸਟਮਸ ਹੈ, ਅਮਰੀਕਨ ਕਸਟਮਸ, ਉਹਨਾਂ ਨੂੰ ਆਪਣੇ ਸਿਸਟਮਸ ਨੂੰ ਅਪਡੇਟ ਕਰਨ ਵਾਸਤੇ ਕੁਝ ਸਮਾਂ ਲੱਗਣਾ, ਇਸ ਕਰਕੇ ਹੁਣ ਅਗਸਤ 7 ਤੋਂ ਇਹ ਟੈਕਸ ਲੱਗੇਗਾ। ਟੋਟਲ ਕਰੀਬ 68 ਮੁਲਕ ਨੇ ਜਿਹਦੇ ਵਿੱਚ ਯੂਰਪੀਅਨ ਯੂਨੀਅਨ ਵੀ ਸ਼ਾਮਲ ਹੈ, ਜਿੱਥੇ 10 ਤੋਂ 15% ਟੈਕਸ ਹੈ। ਸੋ ਇਹ ਜਿਹੜੀਆਂ ਟੈਕਸ ਦੀਆਂ ਦਰਾਂ ਵਾ, ਇੱਕ ਨਵਾਂ ਇੰਜ ਲੱਗ ਰਿਹਾ ਵਾ ਕਿ ਡੋਨਲਡ ਟਰੰਪ, ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਨੇ, ਉਹ ਵਪਾਰ ਨੂੰ ਇੱਕ ਤਿੱਖੇ ਹਥਿਆਰ ਵਜੋਂ ਵਰਤ ਰਹੇ ਨੇ। ਇਹਦਾ ਬਾਕੀ ਮੁਲਕਾਂ ਤੇ, ਦੁਨੀਆ ਤੇ ਔਰ ਅਮਰੀਕਾ ਤੇ ਖੁਦ ਕੀ ਅਸਰ ਪਵੇਗਾ, ਇਹ ਦੇਖਣਾ ਹੋਵੇਗਾ। ਹੁਣ ਆਪਾਂ ਅਗਲੀ ਖਬਰ ਤੇ ਵਧਦੇ ਹਾਂ। ਇੰਡੀਆ ਨੂੰ ਜਿਹੜੀ ਯੂਐਸ ਦੀ ਟੈਕਨੋਲੋਜੀ ਟ੍ਰਾਂਸਫਰ ਸੀ, ਉਹਦਾ ਕਿੰਨਾ ਕੁ ਅਸਰ ਇੰਡੀਆ ਦੇ ਉੱਤੇ ਪਵੇਗਾ? ਕਿਉਂਕਿ ਹੁਣ ਵਪਾਰ ਵੱਲੋਂ ਇੰਜ ਲੱਗ ਰਿਹਾ ਵਾ ਕਿ ਦੋਵਾਂ ਮੁਲਕਾਂ ਦੇ ਵਿੱਚ ਵਪਾਰ ਪੱਖੀ ਤਲਖੀ ਆ। ਸੋ ਜਿਹੜੀ ਟੈਕਨੋਲੋਜੀ ਟ੍ਰਾਂਸਫਰ ਹੋਣੀ ਸੀ, ਉਹਦਾ ਇੰਡੀਆ ਦੇ ਉੱਤੇ ਕਿੰਨਾ ਕੁ ਅਸਰ ਪਵੇਗਾ? ਇੰਡੀਆ ਤੇ ਅਮਰੀਕਾ ਤਿੰਨ ਚਾਰ ਫੀਲਡਸ ਦੇ ਵਿੱਚ ਖਾਸ ਕਰਕੇ ਕੋਲੈਬੋਰੇਟ ਕਰਦੇ ਨੇ। ਇੱਕ ਫੌਜੀ ਹਥਿਆਰ ਯਾਨੀ ਡਿਫੈਂਸ ਤੇ, ਇੱਕ ਟ੍ਰੇਡ ਤੇ ਹੈ ਹੀ ਆ, ਆਪਾਂ ਦੱਸਿਆ ਹੀ ਆ, ਔਰ ਐਨਰਜੀ ਔਰ ਟੈਕਨੋਲੋਜੀ। ਸੋ ਟੈਕਨੋਲੋਜੀ ਟ੍ਰਾਂਸਫਰ ਤੇ ਕਿੰਨਾ ਕੁ ਅਸਰ ਪਊਗਾ, ਇਹ ਮੇਰੇ ਖਿਆਲ ਹੈ ਕਾਫੀ ਹੱਦ ਤੱਕ ਇਹਦਾ ਅਸਰ ਸਾਡੀ ਡਿਫੈਂਸ ਦੇ ਉੱਤੇ ਜ਼ਰੂਰ ਪਊਗਾ। ਔਰ AI, artificial intelligence, data transfer ਜਿਹੜਾ ਵਾ ਜਾਂ ਡਾਟਾ ਜਿਹੜੇ ਸੈਂਟਰਸ ਨੇ ਉਹਨਾਂ ਦੀ ਸਥਾਪਨਾ ਕਰਨ ਦੇ ਉੱਤੇ ਵੀ ਅਸਰ ਪੈ ਸਕਦਾ ਵਾ। ਤਾਂ ਜਿਵੇਂ ਪਤਾ ਆਪਾਂ ਨੂੰ ਕਿ GEF 414 jet engine ਜਿਹੜਾ ਵਾ, ਜਿਹੜਾ ਫਾਈਟਰ ਜੈਟ ਦਾ ਇੰਜਨ ਆ, ਉਹਦੀ ਜੁਆਇੰਟ ਪ੍ਰੋਡਕਸ਼ਨ ਹੋਣੀ ਆ। ਸੋ ਦੇਖਦੇ ਆ ਕਿ ਜੋ ਹੁਣ ਇਹ ਵਾਤਾਵਰਣ ਚੱਲ ਰਿਹਾ ਵਾ, ਇਹਦਾ ਜੁਆਇੰਟ ਪ੍ਰੋਡਕਸ਼ਨ ਤੇ ਕੀ ਅਸਰ ਪਊਗਾ। ਔਰ F404 engine ਜਿਹੜਾ ਵਾ, ਜਿਹੜਾ ਸਾਡਾ ਤੇਜਸ ਇੰਡੀਜਨਸ ਏਅਰਕ੍ਰਾਫਟ ਜਿਹੜਾ ਅਸੀਂ ਆਪ ਬਣਾ ਰਹੇ ਹਾਂ, ਉਹਦੇ ਵਿੱਚ ਇਹ ਇੰਜਨ ਉਹਦੇ ਵਾਸਤੇ ਲੱਗਣਾ ਵਾ ਔਰ ਕਰੀਬ 800 ਇੰਜਨ ਇੰਡੀਆ ਨੇ ਕੋ ਪ੍ਰੋਡਿਊਸ ਕਰਨੇ ਸੀ। ਸੋ ਇਹਦੇ ਤੇ ਕਿੰਨਾ ਕੁ ਅਸਰ ਪਊਗਾ ਵਪਾਰ ਦੇ ਉੱਤੇ? ਆਲਰੇਡੀ ਲੱਗ ਰਿਹਾ ਵਾ ਕਿ ਮੇਰੇ ਖਿਆਲ ਹੈ ਡਾਲਰ ਜਿਹੜਾ ਵਾ ਉਹ ਰੂਪੀ ਦੇ ਪ੍ਰਤੀ ਹੋਰ ਮਹਿੰਗਾ ਹੋਊਗਾ। ਅੱਜ ਤੋਂ ਕਰੀਬ 11, 10 11 ਸਾਲ ਪਹਿਲਾਂ 60 65%, 60, 67 ਜਾਂ 68%, 67 ਜਾਂ 68 ਰੁਪਏ ਦਾ 1 ਡਾਲਰ ਸੀ, ਲੇਕਿਨ ਹੁਣ ਅੱਜ ਦੀ ਤਰੀਕ ਦੇ ਵਿੱਚ ਕਰੀਬ ਕਰੀਬ 88 ਰੁਪਏ ਦੇ ਕਰੀਬ, 87 ਰੁਪਏ ਕੁਝ ਪੈਸੇ, 88 ਲਵਾ ਲੈਂਦੇ ਹਾਂ, 88 ਰੁਪਏ ਦੇ ਕਰੀਬ ਡਾਲਰ ਦੀ ਕੀਮਤ ਹੋਈ ਪਈ ਆ। ਮੇਰੇ ਖਿਆਲ ਹੈ ਅਗਲੇ ਦਿਨਾਂ 'ਚ ਹੋਰ ਵੀ ਵੱਧ ਸਕਦਾ ਵਾ। ਸੋ ਡੈਫੀਨਿਟਲੀ ਟੈਕਨੋਲੋਜੀ ਟ੍ਰਾਂਸਫਰ ਤੇ, ਇੰਡੀਅਨ ਰੂਪੀ ਤੇ, ਵਪਾਰ ਤੇ ਫਰਕ ਪਵੇਗਾ। ਕਿੰਨਾ ਕੁ ਫਰਕ ਪਊਗਾ, ਇਹ ਦੇਖਣਾ ਹੋਵੇਗਾ ਜਦੋਂ ਇੱਕ ਵਾਰੀ ਇਹ ਟੈਰਿਫ ਜਿਹੜੇ ਨੇ ਇਹ 7 ਤਰੀਕ ਤੋਂ ਲਾਗੂ ਹੋਣੇ ਸ਼ੁਰੂ ਹੋਣਗੇ। ਮਹੀਨੇ ਤੱਕ ਇਹਦਾ ਅਸਰ ਜਿਹੜਾ ਵਾ ਉਹ ਸਹੀ ਮਾਇਨੇ 'ਚ ਪਤਾ ਲੱਗੂਗਾ। ਅੱਜ ਇਸੇ ਵਿਸ਼ੇ ਤੇ ਆਪਾਂ ਬਾਅਦ ਦੇ ਵਿੱਚ ਗੱਲ ਵੀ ਕਰਨੀ ਆ, ਉਹ ਮੈਂ ਬਾਅਦ ਵਿੱਚ ਵਿਸ਼ਾ ਇੰਟਰੋਡਿਊਸ ਕਰੂੰਗਾ। ਤੀਸਰੀ ਅਗਲੀ ਖਬਰ ਆ, ਤੀਸਰੀ ਖਬਰ ਆ, ਸੁਪਰੀਮ ਕੋਰਟ ਨੇ ਪਾਰਲੀਮੈਂਟ ਨੂੰ ਕਿਹਾ ਵਾ ਕਿ ਜਿਹੜਾ ਐਂਟੀ ਡਿਫੈਕਸ਼ਨ ਲਾਅ ਵਾ, ਜਿਹੜਾ 1985 ਚ ਕਾਨੂੰਨ ਬਣਿਆ ਸੀ, ਉਦੋਂ 10th schedule ਆਪਣੇ ਸੰਵਿਧਾਨ ਦੇ ਵਿੱਚ ਐਡ ਹੋਇਆ ਸੀ, ਉਹਦੇ ਤੇ ਮੁੜ ਵਿਚਾਰ ਕਰਨ ਦੀ ਲੋੜ ਹੈ। ਉਸ ਕਾਨੂੰਨ ਮੁਤਾਬਕ ਸਪੀਕਰ ਕੋਲ ਓਵਰਰਾਈਡਿੰਗ ਪਾਵਰਸ ਹੈ, ਟੋਟਲ ਪਾਵਰਸ ਹੈ ਕਿ ਐਂਟੀ ਡਿਫੈਕਸ਼ਨ ਲਾਅ ਨੂੰ ਉਹ ਲਾਗੂ ਕਰ ਸਕਣ। ਉਹਨਾਂ ਕੋਲ ਪਰ ਵੇਖਿਆ ਗਿਆ ਵਾ ਕਿ ਬਹੁਤ ਸਾਰੇ ਸਪੀਕਰ ਜਿਹੜੇ ਨੇ ਸੱਤਾ ਧਿਰ ਪਾਰਟੀ ਦੇ ਮੁਤਾਬਕ ਚੱਲਦੇ ਨੇ। ਜੇ ਉਹਨਾਂ ਨੂੰ ਸੂਟ ਕਰਦਾ ਵਾ ਡਿਫੈਕਸ਼ਨ ਤੇ ਉਹ ਲੋਕਾਂ ਨੂੰ ਕੁਆਲੀਫਾਈ, ਐਮਐਲਏ ਨੂੰ ਕੁਆਲੀਫਾਈ ਨਹੀਂ ਕਰ, ਡਿਸਕੁਆਲੀਫਾਈ ਨਹੀਂ ਕਰਦੇ, ਔਰ ਜੇ ਸੂਟ ਨਹੀਂ ਕਰਦਾ ਤੇ ਫਟਾਫਟ ਉਹਨਾਂ ਨੂੰ ਡਿਸਕੁਆਲੀਫਾਈ ਕਰ ਦਿੰਦੇ ਆ। ਸੋ ਇੱਕ ਹੁਣ ਤੇਲੰਗਾਨਾ ਦਾ ਤਾਜ਼ਾ ਮਸਲਾ ਸੁਪਰੀਮ ਕੋਰਟ ਦੇ ਸਾਹਮਣੇ ਸੀ। 10 BRS ਦੇ ਐਮਐਲਏ ਜਿਹੜੇ ਨੇ ਉਹਨਾਂ ਨੇ ਪਾਰਟੀ ਬਦਲੀ ਸੀ। ਸਪੀਕਰ ਦੇ ਕੋਲ ਇਹਦੇ ਅਧਿਕਾਰ ਨੇ। ਇਹ ਮਸਲਾ ਜਿਹੜਾ ਵਾ ਇਹ ਸੁਪਰੀਮ ਕੋਰਟ ਤੱਕ ਪਹੁੰਚਿਆ ਔਰ ਉਸ ਕੇਸ ਨੂੰ ਸੁਣਦੇ ਹੋਏ ਸੁਪਰੀਮ ਕੋਰਟ ਨੇ ਹਦਾਇਤ ਦਿੱਤੀ ਆ, ਔਰ ਮੇਰਾ ਖਿਆਲ ਹੈ ਬਹੁਤ ਅੱਛੀ ਹਦਾਇਤ ਹੈ ਸੁਪਰੀਮ ਕੋਰਟ ਵੱਲੋਂ, ਕਿਉਂਕਿ ਵਾਕਈ ਜਿਹੜੇ ਸਪੀਕਰ ਨੇ ਉਹ ਉਸ ਕਾਨੂੰਨ ਦੇ ਵਿੱਚ ਜਿਹੜੀ ਚੋਰ ਮੋਰੀ ਆ ਉਹਦੀ ਉਲੰਘਣਾ, ਉਹਦਾ ਫਾਇਦਾ ਉਠਾ ਰਹੇ ਨੇ ਔਰ ਇਸ ਐਂਟੀ ਡਿਫੈਕਸ਼ਨ ਲਾਅ ਦੀ ਉਲੰਘਣਾ ਇੱਕ ਤਰੀਕੇ ਨਾਲ ਖੁਦ ਸਪੀਕਰ ਔਰ ਸੱਤਾਧਰ ਪਾਰਟੀ ਖੁਦ ਹੀ ਕਰ ਰਹੀ ਹੈ। ਅਗਲੀ ਖਬਰ ਤੇ ਵਧਦੇ ਹਾਂ। ਅੰਮ੍ਰਿਤਸਰ ਪੁਲਿਸ ਵੱਲੋਂ ਇੱਕ ਅੰਤਰ ਰਾਜੀ ਫਾਰਮਾ ਡਰੱਗ ਨੈਟਵਰਕ ਦਾ ਪਰਦਾਫਾਸ਼ ਕੀਤਾ। ਬੜੀ ਇੰਟਰਸਟਿੰਗ ਖਬਰ ਹੈ, ਕਿਉਂਕਿ ਇਹ ਪਰਦਾਫਾਸ਼ ਹੋਇਆ ਕਿਵੇਂ? ਕੋਈ ਕਈ ਮਹੀਨਿਆਂ ਤੋਂ ਡਰੱਗਸ ਦੇ ਖਿਲਾਫ, ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ। ਲੇਕਿਨ ਆਲਮੋਸਟ ਕਈ ਮਹੀਨਿਆਂ ਦੇ ਬਾਅਦ ਹੁਣ ਪਤਾ ਲੱਗਾ ਕਿ ਇੱਕ ਫਾਰਮਾ ਦਾ ਇੱਕ ਨੈਟਵਰਕ ਜਿਹੜਾ ਵਾ ਉਹ ਵੀ ਹਾਲੀ ਚੱਲ ਰਿਹਾ ਵਾ। ਪਹਿਲੀ ਗੱਲ ਤੇ ਵੀ ਵੇਖਣਾ ਪਊਗਾ ਕਿ ਇੰਨੀ ਦੇਰ ਨਾਲ ਕਿਉਂ ਪਤਾ ਇਹਦਾ ਲੱਗਾ। ਪਰ ਜਿਵੇਂ ਇਹਦਾ ਪਤਾ ਵੀ ਕਿਵੇਂ ਲੱਗਾ, ਉਹ ਬੜੀ ਇੰਟਰਸਟਿੰਗ ਆ। ਕਿਸੇ ਬੰਦੇ ਕੋਲੋਂ 35 36 ਟ੍ਰੈਮਾਡੋਲ ਦੀਆਂ ਗੋਲੀਆਂ ਮਿਲੀਆਂ। ਉਹਦੀ ਇੰਟਰੋਗੇਸ਼ਨ ਤੋਂ ਪਤਾ ਲੱਗਾ ਕਿ ਗੋਲੀਆਂ ਦਾ ਭੰਡਾਰ ਕਿੱਥੇ ਆ। ਉਹ ਜਿਹੜਾ ਭੰਡਾਰ ਮੈਨੇਜ ਕਰ ਰਿਹਾ ਸੀ, ਉਹਦੇ ਤੋਂ ਪਤਾ ਲੱਗਾ ਕਿ ਗੋਲੀਆਂ ਆਉਂਦੀਆਂ ਕਿੱਥੋਂ ਆ, ਔਰ ਇਹਦਾ ਜਿਹੜਾ ਨੈਟਵਰਕ ਆ ਹਰਿਦੁਆਰ, ਰੁੜਕੀ, ਉੱਤਰਾਖੰਡ, ਉੱਥੋਂ ਜਾ ਮਿਲਿਆ ਔਰ ਉੱਥੇ ਛਾਪੇ ਮਾਰੇ ਗਏ, ਕੁਝ ਲੋਕਾਂ ਨੂੰ ਅਰੈਸਟ ਕੀਤਾ ਗਿਆ, 6 ਲੋਕੀ ਗ੍ਰਿਫਤਾਰ ਹੋਏ ਆ। 75,000 ਟ੍ਰੈਮਾਡੋਲ ਦੀਆਂ ਗੋਲੀਆਂ ਮਿਲੀਆਂ ਔਰ 325 ਕਿਲੋ ਰਾਅ ਮਟੀਰੀਅਲ ਮਿਲੇ ਜਿੱਥੋਂ ਟ੍ਰੈਮਾਡੋਲ ਦੀਆਂ ਗੋਲੀਆਂ ਮਿਲਦੀਆਂ ਸੀ। ਸੋ ਇੱਕ ਬਹੁਤ ਵੱਡੀ ਇਹ ਪ੍ਰਾਪਤੀ ਹੈ। ਲੇਕਿਨ ਪੁਲਿਸ ਦੀ ਫੰਕਸ਼ਨਿੰਗ ਤੇ ਸਵਾਲ ਵੀ ਉੱਠਦੇ ਆ ਕਿ ਇੰਨੇ ਮਹੀਨਿਆਂ ਬਾਅਦ ਕਿਵੇਂ ਪਤਾ ਲੱਗਾ, ਹੁਣ ਤੱਕ ਕਿਵੇਂ ਨਹੀਂ ਪਤਾ ਲੱਗਾ? ਜੇ ਨਸ਼ਿਆਂ ਖਿਲਾਫ ਮੁਹਿੰਮ ਮੱਠੀ ਪੈ ਜਾਂਦੀ ਤੇ ਸ਼ਾਇਦ ਇਹ ਨੈਟਵਰਕ ਇਸੇ ਤਰ੍ਹਾਂ ਹੀ ਚੱਲਦੇ ਰਹਿਣਾ ਸੀ।
ਲਾਸਟ ਖਬਰ ਵੱਲ, ਇੱਕ ਹੋਰ ਖਬਰ ਵੱਲ ਵਧਦੇ ਹਾਂ, ਦੋ ਹਾਲੀ ਖਬਰਾਂ ਬਾਕੀ ਨੇ। ਸੁਖਜਿੰਦਰ ਰੰਧਾਵਾ, ਕਾਂਗਰਸ ਦੇ ਜਿਹੜੇ ਗੁਰਦਾਸਪੁਰ ਤੋਂ ਮੈਂਬਰ ਪਾਰਲੀਮੈਂਟ ਨੇ, ਉਹਨਾਂ ਨੇ ਇਲਜ਼ਾਮ ਲਾਇਆ ਵਾ ਕਿ ਉਹਨਾਂ ਦੇ ਬੇਟੇ ਨੂੰ ਇੱਕ ਗੈਂਗਸਟਰ ਜੱਗੂ ਭਗਵਾਨਪੁਰੀਆ ਨੇ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ ਹੈ। ਇਹਦੇ ਨਾਲ ਪੰਜਾਬ ਦੀ ਸਿਆਸਤ ਬਹੁਤ ਗਰਮਾ ਗਈ ਹੈ। ਸੁਖਜਿੰਦਰ ਰੰਧਾਵਾ ਨੇ ਕਿਹਾ ਕਿ ਮੈਂ ਗੈਂਗਸਟਰਸ ਤੋਂ ਡਰਦਾ ਨਹੀਂ, ਮੈਨੂੰ ਉਹ ਚੁੱਪ ਨਹੀਂ ਕਰਾ ਸਕਦੇ, ਕਿਉਂਕਿ ਸੁਖਜਿੰਦਰ ਰੰਧਾਵਾ ਜੱਗੂ ਭਗਵਾਨਪੁਰੀਆ ਦੀ ਲਗਾਤਾਰ ਆਲੋਚਨਾ ਕਰਦੇ ਰਹੇ ਨੇ। ਉਹਨਾਂ ਨੇ ਮਸਲਾ ਡੀਜੀਪੀ ਦੇ ਕੋਲ ਵੀ ਰੱਖਿਆ ਵਾ ਔਰ ਪੰਜਾਬ ਦੀ ਕਾਂਗਰਸ ਦੇ ਲੀਡਰਸ ਪ੍ਰਤਾਪ ਸਿੰਘ ਬਾਜਵਾ ਤੇ ਹੋਰ ਲੀਡਰਾਂ ਨੇ ਸਰਕਾਰ ਨੂੰ ਕਿਹਾ ਵਾ ਕਿ ਇਹ ਇਸ ਵੇਲੇ ਜੋ ਪੰਜਾਬ ਦੇ ਵਿੱਚ ਬਣਿਆ ਹੋਇਆ ਵਾ, ਇਹ ਗੈਂਗ ਲੈਂਡ ਬਣ ਗਈ ਪੰਜਾਬ। ਇੱਕ ਮੂਵੀ ਤੁਸੀਂ ਦੇਖੀ ਹੋਣੀ ਹੈ ਗੈਂਗਸ ਆਫ ਵਾਸੀਪੁਰ, ਉਸੇ ਤਰ੍ਹਾਂ ਪੰਜਾਬ ਹੁਣ ਇੱਕ ਗੈਂਗ ਲੈਂਡ ਬਣੀ ਹੋਈ ਹੈ। ਸੋ ਦੇਖਦੇ ਹਾਂ ਕਿ ਇਹਦੇ ਵਿੱਚ ਕੌਣ ਲੋਕ ਨੇ ਜਿਨ੍ਹਾਂ ਨੇ ਧਮਕੀ ਦਿੱਤੀ ਉਹਨਾਂ ਦੇ ਬੇਟੇ ਨੂੰ। ਜੱਗੂ ਭਗਵਾਨਪੁਰੀਆ ਇਸ ਵੇਲੇ ਜੇਲ੍ਹ ਦੇ ਵਿੱਚ ਨਜ਼ਰਬੰਦ ਆ। ਸੋ ਹੈਰਾਨੀ ਦੀ ਗੱਲ ਇਹ ਆ ਕਿ ਜੇਲ੍ਹਾਂ ਦੇ ਵਿੱਚੋਂ ਵੀ ਇਹ ਗੈਂਗਸਟਰ ਜਿਹੜੇ ਨੇ, ਇਹ ਆਪਣੀਆਂ ਧਮਕੀਆਂ ਦੇਣ ਦੇ ਵਿੱਚ ਕਾਮਯਾਬ ਹੋ ਜਾਂਦੇ ਆ। ਅਸਾਮ ਦੀ ਜੇਲ੍ਹ ਦੇ ਵਿੱਚ ਇਸ ਵੇਲੇ ਜੱਗੂ ਭਗਵਾਨਪੁਰੀਆ ਨਜ਼ਰਬੰਦ ਹੈ। ਲਾਸਟ ਖਬਰ ਵੱਲ ਵਧਦੇ ਹਾਂ। ਕੁਝ ਦੇਰ ਪਹਿਲਾਂ ਖਬਰ ਆਈ ਕਿ ਮੋਹਾਲੀ ਦੇ ਕੋਰਟ ਨੇ 1993 ਦੇ ਇੱਕ ਹੋਰ ਝੂਠੇ ਪੁਲਿਸ ਮੁਕਾਬਲੇ ਦੇ ਵਿੱਚ, ਜਿਹਦੇ ਚ 7 ਨੌਜਵਾਨ ਮਾਰੇ ਗਏ ਸਨ, ਉਹਦੇ ਚ 5 ਪੁਲਿਸ ਕਰਮੀਆਂ ਨੂੰ, ਜਿਹਦੇ ਚ ਇੱਕ ਸਾਬਕਾ ਐਸਐਸਪੀ ਵੀ ਸ਼ਾਮਲ ਹੈ, ਦੋਸ਼ੀ ਪਾਇਆ ਵਾ। ਸਜ਼ਾ ਦੀ ਸੁਣਵਾਈ ਜਿਹੜੀ ਆ 4 ਤਰੀਕ ਨੂੰ, 4 ਅਗਸਤ ਨੂੰ ਹੋਵੇਗੀ। ਲੇਕਿਨ ਇਹ ਬਹੁਤ ਦਰਦਨਾਕ ਕੇਸ ਆ। ਇਹ 7 ਜਿਹੜੇ ਨੌਜਵਾਨ ਮਾਰੇ ਗਏ ਸਨ, ਉਹਨਾਂ ਦੇ ਵਿੱਚੋਂ 4 ਐਸਪੀਓ ਸੀਗੇ। ਪੁਲਿਸ ਨੇ ਆਪਣੇ ਬੰਦੇ ਹੀ ਮਾਰਤੇ, ਸਪੈਸ਼ਲ ਪੁਲਿਸ ਅਫਸਰ ਜਿਹੜੇ ਸੀ। ਉਹਨਾਂ ਨੂੰ ਕਿਹਾ ਕਿ ਉਹਨਾਂ ਨੂੰ ਲੱਗਾ ਕਿ ਇਹ ਅੱਤਵਾਦੀਆਂ ਨਾਲ ਮਿਲੇ ਹੋਏ ਨੇ ਔਰ ਇਹ 2 ਐਨਕਾਊਂਟਰ ਹੋਏ ਜਿਨ੍ਹਾਂ ਦੇ ਵਿੱਚ 7 ਨੌਜਵਾਨ ਮਾਰੇ ਗਏ, ਇੱਕ ਸਰਹਾਲੀ ਥਾਣੇ ਦੇ ਇਲਾਕੇ ਦੇ ਵਿੱਚ ਤੇ ਇੱਕ ਵੈਰੋਵਾਲ ਥਾਣੇ ਦੇ ਵਿੱਚ, ਦੋਵੇਂ ਅੰਮ੍ਰਿਤਸਰ ਤਰਨਤਾਰਨ ਦਾ ਇਲਾਕਾ ਵਾ। ਜਿਹੜੇ 5 ਪੁਲਿਸ ਕਰਮੀਆਂ ਨੂੰ ਦੋਸ਼ੀ ਪਾਇਆ ਗਿਆ, ਉਹਦੇ ਚ ਇੱਕ ਐਸਐਸਪੀ ਭੁਪਿੰਦਰਜੀਤ ਸਿੰਘ ਵੀ ਸ਼ਾਮਲ ਨੇ। ਇੱਕ ਐਸਐਸਪੀ ਹੈ, ਇੱਕ ਡੀਐਸਪੀ ਹੈ, ਇੱਕ ਇੰਸਪੈਕਟਰ ਹੈ, ਇੱਕ ਏਐਸਆਈ ਹੈ, ਵਗੈਰਾ ਵਗੈਰਾ। ਸੋ ਇਹਦੀ ਵੇਖਦੇ ਹਾਂ ਕਿ ਇਹਦੇ ਚ ਕੀ ਸਜ਼ਾ ਮਿਲਦੀ ਆ, ਕਿਉਂਕਿ 302 ਦਾ ਮਸਲਾ ਵਾ, ਮੇਰੇ ਖਿਆਲ ਹੋ ਸਕਦਾ ਵਾ ਕਿ ਉਮਰ ਕੈਦ ਜਾਂ ਫਾਂਸੀ ਦੀ ਸਜ਼ਾ ਤਾਂ ਨਹੀਂ, ਪਰ ਉਮਰ ਕੈਦ ਡੈਫੀਨਿਟਲੀ ਇਹਦੇ ਚ ਮਿਲ ਸਕਦੀ ਹੈ। 4 ਤਰੀਕ ਨੂੰ ਜਦੋਂ ਇੱਕ ਫੈਸਲਾ ਆਊਗਾ, ਉਸ ਤੋਂ ਬਾਅਦ ਆਪਾਂ ਇਹਦੇ ਤੇ, ਇਸ ਮਸਲੇ ਤੇ ਦੁਬਾਰਾ ਗੱਲਬਾਤ।